ਹਾਂਜੀ ਪਿਆਰਿਓ ਆਓ ਇੱਕ ਕਹਾਣੀ ਸਰਵਣ ਕਰੀਏ ਸੋ ਇਸ ਕਹਾਣੀ ਦੇ ਵਿੱਚ ਦੱਸਿਆ ਗਿਆ ਹੈ ਕਿ ਕਿਸਮਤ ਸਾਨੂੰ ਪਤਾ ਨਹੀਂ ਕਿਹੜੇ ਮੋੜ ਤੇ ਕਿੱਥੇ ਦੀ ਕਿੱਥੇ ਲਾ ਜਾਵੇ ਕੀ ਕੀ ਸਾਡੀ ਕਿਸਮਤ ਦੇ ਵਿੱਚ ਬਦਲਾਵ ਆਉਣ ਤੇ ਸਾਡੇ ਜੀਵਨ ਵਿੱਚ ਕਿਦਾਂ ਦੇ ਪਰਿਵਰਤਨ ਆ ਜਾਣ ਇਹ ਤਾਂ ਪ੍ਰਮਾਤਮਾ ਨੂੰ ਹੀ ਪਤਾ ਹੈ ਸੋ ਇਸ ਕਹਾਣੀ ਦੇ ਵਿੱਚ ਇੱਕ ਗਰੀਬ ਕਮਿਆਰ ਉਹਦੀ ਕਹਾਣੀ ਹੈ ਜੋ ਗਲਤੀ ਦੇ ਨਾਲ ਹੀ ਕਿਤੇ ਛੇੜ ਨੂੰ ਪੁਲੇਖੇ ਦੇ ਨਾਲ ਹੀ ਫੜ ਲਿਆ ਹੁੰਦਾ ਹੈ ਤਾਂ ਫਿਰ ਉਹਦੇ ਨਾਲ ਉਹਦੇ ਜੀਵਨ ਦੇ ਵਿੱਚ ਕੀ ਕੀ ਪਰਿਵਰਤਨ ਆਉਂਦੇ ਨੇ ਕਿਸ ਤਰ੍ਹਾਂ ਉਸ ਨੂੰ ਰਾਜਾ ਆਪਣਾ ਸੈਨਾਪਤੀ ਬਣਾਉਂਦਾ ਕਿ ਲੋਕਾਂ ਦੇ ਵਿੱਚ ਕਿਹੋ ਜੀ ਗਲਤਫਹਿਮੀ ਫੈਲ ਜਾਂਦੀ ਹੈ ਤੇ ਕਿਸ ਤਰ੍ਹਾਂ ਉਹ ਦੂਜੇ ਦੇਸ਼ ਦੀ ਸੈਨਾ ਨੂੰ ਘਰਾਉਂਦਾ ਆਹ ਸਰਵਣ ਕਰੀ ਸੋ ਵੀਡੀਓ ਤੋਂ ਪਹਿਲਾਂ ਬੇਨਤੀ ਹੈ ਕਿ ਭਾਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੱਧ ਤੋਂ ਵੱਧ ਲਾਈਕ ਕਮੈਂਟ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ ਜੀ ਬਹੁਤ ਬਹੁਤ ਧੰਨਵਾਦ ਬੜੀ ਪੁਰਾਣੀ ਗੱਲ ਹੈ ਇੱਕ ਬਸਤੀ ਵਿੱਚ ਇੱਕ ਗਰੀਬ কুমਹਾਰ ਰਹਿੰਦਾ ਸੀ ਉਹ ਸਾਰਾ ਦਿਨ ਮਿਹਨਤ ਨਾਲ ਮਿੱਟੀ ਦੇ ਬਰਤਨ ਬਣਾਉਂਦਾ ਤੇ ਸ਼ਾਮ ਨੂੰ ਆਪਣੇ ਗਧੇ ਤੇ ਉਹਨਾਂ ਬਰਤਨਾਂ ਨੂੰ ਲੱਦ ਕੇ ਸ਼ਹਿਰ ਵਿੱਚ ਵੇਚ ਦਿੰਦਾ ਇਸੇ ਬਸਤੀ ਦੇ ਨੇੜੇ ਜੰਗਲ ਵਿੱਚ ਇੱਕ ਖੂਮਖਾਰ ਸ਼ੇਰ ਰਹਿੰਦਾ ਸੀ ਜਿਸ ਨੇ ਬਸਤੀ ਦੇ ਲੋਕਾਂ ਦਾ ਜੀਣਾ ਹਰਾਮ ਕਰ ਰੱਖਿਆ ਸੀ ਬਸਤੀ ਦੇ ਪਤਾ ਨਹੀਂ ਕਿੰਨੇ ਹੀ ਲੋਕ ਤੇ ਜਾਨਵਰ ਇਸ ਦਰਿੰਦੇ ਦੀ ਭੇਟ ਚੜ ਚੁੱਕੇ ਸੀ ਇੱਕ ਦਿਨ কুমਿਹਾਰ ਆਪਣੇ ਕੰਮ ਤੋਂ ਥੱਕਿਆ ਹਾਰਿਆ ਵਾਪਸ ਆਇਆ ਥਕਾਵਟ ਦੀ وجہ ਨਾਲ ਉਸਨੇ ਗਧੇ ਨੂੰ ਤਵੇਲੇ ਦੀ ਬਜਾਏ ਬਾਹਰ ਹੀ ਬੰਨ ਦਿੱਤਾ ਤੇ ਖੁਦ ਸੌਣ ਲਈ ਚਲ ਗਿਆ ਦੂਜੇ ਪਾਸੇ ਸ਼ੇਰ ਜੰਗਲ ਵਿੱਚ ਆਪਣੇ ਸ਼ਿਕਾਰ ਦੀ ਤਲਾਸ਼ ਵਿੱਚ ਆਪਣੇ ਘਰ ਤੋਂ ਬਾਹਰ ਨਿਕਲਿਆ ਕਿ ਅਚਾਨਕ ਤੇਜ਼ ਤੂਫਾਨ ਸ਼ੁਰੂ ਹੋ ਗਿਆ ਤੂਫਾਨੀ ਹਵਾਵਾਂ ਇੰਨੀਆਂ ਤੇਜ਼ ਸੀ ਕਿ ਦਰਖਤ ਆਪਣੀਆਂ ਜੜ੍ਹਾਂ ਤੋਂ ਉਖੜ-ਉਖੜ ਕੇ ਡਿੱਗ ਰਹੇ ਸੀ ਸ਼ੇਰ ਸ਼ਿਕਾਰ ਕਰਨਾ ਤਾਂ ਭੁੱਲੀ ਗਿਆ ਤੇ ਤੂਫਾਨ ਤੋਂ ਬਚਣ ਲਈ ਕਿਸੇ ਛੱਤ ਦੀ ਤਲਾਸ਼ ਵਿੱਚ ਭੱਜਿਆ ਉਸ ਨੂੰ ਬਸਤੀ ਦੇ ਨੇੜੇ ਇੱਕ ਪੁਰਾਣੀ ਝੌਂਪੜੀ ਨਜ਼ਰ ਆਈ ਜੋ ਕਿ ਸ਼ਾਇਦ ਖਾਲੀ ਸੀ ਸ਼ੇਰ ਇਸੇ ਵਿੱਚ ਦਾਖਲ ਹੋ ਗਿਆ ਤੇ ਉੱਥੇ ਹੀ ਸੌ ਗਿਆ ਦੂਜੇ ਪਾਸੇ ਤੇਜ਼ ਬਾਰਿਸ਼ ਦੇ ਸ਼ੋਰ ਨਾਲ কুমਿਹਾਰ ਦੀ ਅੱਖ ਖੁੱਲ ਗਈ ਤੇ ਉਸ ਨੂੰ ਅਚਾਨਕ ਯਾਦ ਆਇਆ ਕਿ ਉਸਨੇ ਆਪਣਾ ਗਧਾ ਬਾਹਰ ਹੀ ਦਰਖਤ ਹੇਠ ਬੰਨ੍ਹ ਦਿੱਤਾ ਸੀ ਉਹ ਵਿਚਾਰਾ ਤਾਂ ਬਾਰਿਸ਼ ਵਿੱਚ ਭਜੜਿਆ ਹੋਵੇਗਾ ਤਾਂ ਉਹ ਤੁਰੰਤ ਝੌਂਪੜੀ ਤੋਂ ਬਾਹਰ ਨਿਕਲਿਆ ਤਾਂ ਜੋ ਗਧੇ ਨੂੰ ਬਾਰਿਸ਼ ਤੋਂ ਬਚਾ ਕੇ ਤਵੇਲੇ ਵਿੱਚ ਲਿਆਵੇ ਪਰ ਜਦੋਂ ਉਹ ਦਰਖਤ ਹੇਠ ਪਹੁੰਚਿਆ ਤਾਂ ਵੇਖਿਆ ਕਿ ਗਧਾ ਗਾਇਬ ਹੈ ਤੇ ਉੱਥੇ ਸਿਰਫ ਇੱਕ ਕੱਲਾ ਰੱਸਾ ਪਿਆ ਹੈ কুমিয়ার ਨੇ ਸੋਚਿਆ ਕਿ ਮੇਰਾ ਗਧਾ ਰੱਸਾ ਖਲਵਾ ਕੇ بارش ਤੋਂ ਬਚਣ ਲਈ ਜੰਗਲ ਵੱਲ ਭੱਜ ਗਿਆ ਹੈ ਪਰ ਮੇਰੇ ਤੋਂ बच ਕੇ ਜਾਵੇਗਾ ਕਿੱਥੇ ਇੱਕ ਝੌਂਪੜੀ ਤੋਂ ਨਿਕਲ ਕੇ ਦੂਜੀ ਝੌਂਪੜੀ ਵਿੱਚ ਪਨਾਹ ਲੈ ਲਈ ਹੋਵੇਗੀ ਇਸੇ ਤਰ੍ਹਾਂ ਬੜ ਬੜਾਉਂਦਾ ਹੋਇਆ ਉਹ بارش ਵਿੱਚ ਹੀ ਗਧੇ ਦੀ ਭਾਲ ਲਈ ਜੰਗਲ ਵੱਲ ਤੁਰ ਪਿਆ بارش ਵਿੱਚ ਭਜਦਾ ਹੋਇਆ ਉਹ ਇੱਕ ਹੀ ਪਾਸੇ ਤੁਰਿਆ ਜਾ ਰਿਹਾ ਸੀ ਇੱਕ ਘੰਟਾ ਲੰਘਣ ਦੇ ਬਾਅਦ ਉਹ ਇੱਕ ویرਾਨ ਝੌਂਪੜੀ ਦੇ ਕੋਲ ਪਹੁੰਚਿਆ ਅਸਮਾਨ ਵਿੱਚ ਰੁਕ ਰੁਕ ਕੇ ਬਿਜਲੀ ਚਮਕ ਰਹੀ ਸੀ ਜਿਸ ਕਰਕੇ ਰੋਸ਼ਨੀ ਪੈਦਾ ਹੋ ਰਹੀ ਸੀ ਇਸੇ ਰੋਸ਼ਨੀ ਵਿੱਚ ਉਸਨੇ ਵੇਖਿਆ ਕਿ ਦਰਵਾਜ਼ੇ ਦੇ ਇੱਕ ਪਾਸੇ ਇੱਕ ਜਾਨਵਰ ਸੁਤਾ ਪਿਆ ਹੈ কুমিয়ার ਰੌਲਾ ਪਾਉਂਦਾ ਅੱਛਾ ਤੂੰ ਇੱਥੇ ਐ ਆਖਰ ਮਿਲ ਹੀ ਗਿਆ ਦੇਖੋ ਮੇਰਾ ਗਧਾ ਇੱਥੇ ਮਜ਼ੇ ਨਾਲ ਸੌਂ ਰਿਹਾ ਐ ਉਹ ਗਧੇ ਨੂੰ ਉੱਚੀ ਉੱਚੀ ਕਹਿਣ ਲੱਗਾ ਮੈਂ ਜੰਗਲ ਵਿੱਚ ਤੈਨੂੰ ਲੱਭਦਾ ਲੱਭਦਾ ਇੱਕ ਘੰਟੇ ਤੋਂ ਮਾਰਾ ਮਾਰਾ ਫੇਰੇ ਹਾਂ ਦੋਸਤੋ ਦਰਸਲ ਇਹ ਉਹੀ ਖੂੰਖਾਰ ਸ਼ੇਰ ਸੀ ਜਿਸਨੇ ਬਾਰਿਸ਼ ਤੋਂ ਬਚਣ ਲਈ ਇੱਕ ਝੌਂਪੜੀ ਵਿੱਚ ਪਨਾਹ ਲੈ ਲਈ ਸੀ ਕਮਿਆਰ ਨੇ ਹਨੇਰੇ ਦੇ ਕਾਰਨ ਆਪਣੇ ਗਧੇ ਤੇ ਸ਼ੇਰ ਵਿੱਚ ਕੋਈ ਫਰਕ ਮਹਿਸੂਸ ਨਹੀਂ ਕੀਤਾ ਤੇ ਗੁੱਸੇ ਵਿੱਚ ਸ਼ੇਰ ਦੇ ਸਿਰ ਤੇ ਮੋਢਿਆਂ ਤੇ ਦੋ ਚਾਰ ਹੱਥ ਮਾਰ ਦਿੱਤੇ ਨਾਲ ਹੀ ਛਾਲ ਮਾਰ ਕੇ ਉਸ ਦੀ ਪਿੱਠ ਤੇ ਸਵਾਰ ਹੋ ਗਿਆ ਕਮਿਆਰ ਨੇ ਜ਼ੋਰ ਨਾਲ ਰਸਾ ਕੱਸਿਆ ਤਾਜ ਉਸਦਾ ਗਧਾ ਰਾਹ ਵਿੱਚ ਫਿਰ ਤੋਂ ਕਿਤੇ ਭੱਜ ਨਾ ਜਾਵੇ ਨਾਲ ਹੀ ਉਹ ਰੋਲਾ ਪਾ ਕੇ ਕਹਿਣ ਲੱਗਾ ਤੂੰ ਤਾਂ ਬੜਾ ਜ਼ਿੱਦੀ ਤੇ ਗੰਦੇ ਕਿਸਮ ਦਾ ਜਾਨਵਰ ਹੈ ਤੂੰ ਰੱਸਾ ਖੋਲ ਕੇ ਭੱਜਣ ਦੀ ਹਿੰਮਤ ਕਿਵੇਂ ਕੀਤੀ ਹੁਣ ਤੂੰ ਇੰਨਾ ਦਲੇਰ ਹੋ ਗਿਆ ਮੇਰੀ ਗੱਲ ਕੰਨ ਖੋਲ ਕੇ ਸੁਣ ਲੈ ਅੱਜ ਤੋਂ ਬਾਅਦ ਜੇਕਰ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਚਾਰੇ ਵਿੱਚ ਤੈਨੂੰ ਜ਼ਹਿਰ ਮਲਾ ਕੇ ਖਿਲਾ ਦੇਵਾਂਗਾ ਇਹ ਸੁਣ ਕੇ ਸ਼ੇਰ ਕੰਬ ਗਿਆ ਉਸਦੇ ਹੋਸ਼ ਉਟ ਗਏ ਉਸਨੇ ਸੋਚਿਆ ਕਿ ਜੇਕਰ ਹੁਕਮ ਦੀ ਉਲੰਘਣਾ ਕੀਤੀ ਤਾਂ ਕਿਤੇ ਮੈਨੂੰ ਸੱਚੀਉਂ ਮਾਰ ਨਾ ਦੇਵੇ ਬਿਹਤਰੀ ਇਸੇ ਵਿੱਚ ਹੈ ਕਿ ਉਸ ਦਾ ਹੁਕਮ ਮੰਨਿਆ ਜਾਵੇ ਕਿਉਂਕਿ ਬਾਰਿਸ਼ ਤੇ ਤੂਫਾਨ ਵਿੱਚ ਦੌੜਦਾ-ਦੌੜਦਾ ਸ਼ੇਰ ਬਹੁਤ ਡਰ ਚੁੱਕਿਆ ਸੀ। ਉੱਪਰੋਂ ਉਹ ਇੱਕ ਨਵੀਂ ਮੁਸੀਬਤ ਵਿੱਚ ਫਸ ਗਿਆ। ਉਸ ਨੂੰ ਆਪਣੀ ਗਰਦਨ ਵਿੱਚ ਪਾਇਆ ਹੋਇਆ ਰੱਸਾ ਬਹੁਤ ਹੀ ਮਜ਼ਬੂਤ ਮਹਿਸੂਸ ਹੋਇਆ। ਆਖਰਕਾਰ ਉਹ ਜੰਗਲ ਦੇ ਕਿਨਾਰੇ ਇੱਕ ਝੌਂਪੜੀ ਦੇ ਸਾਹਮਣੇ ਰੁਕਿਆ। ਹੁਣ ਬਾਰਿਸ਼ ਵੀ ਬੰਦ ਹੋ ਗਈ ਸੀ। ਕਮਿਆਰ ਉਸ ਸ਼ੇਰ ਨੂੰ ਘਰ ਦੇ ਅੰਦਰ ਲਿਆਇਆ ਤੇ ਦਰਖਤ ਦੇ ਨਾਲ ਇੱਕ ਰੱਸੀ ਨਾਲ ਅੱਧੀ ਰਾਤ ਨੂੰ ਬੰਨ੍ਹ ਕੇ ਆਪ ਸੌਣ ਲਈ ਅੰਦਰ ਚਲਾ ਗਿਆ। ਸਵੇਰ ਹੋਈ ਤਾਂ ਬਸਤੀ ਦੇ ਲੋਕ ਕਮਿਆਰ ਦੇ ਘਰ ਦੇ ਸਾਹਮਣੇ ਲੰਘਣ ਲੱਗੇ। ਅਚਾਨਕ ਉਹਨਾਂ ਨੇ ਦਰਖਤ ਨਾਲ ਸ਼ੇਰ ਨੂੰ ਬੰਨਿਆ ਹੋਇਆ ਵੇਖ ਇਹ ਖਬਰ ਦੇਖਦੇ ਹੀ ਦੇਖਦੇ ਪੂਰੇ ਪਿੰਡ ਵਿੱਚ ਅੱਗ ਵਾਂਗ ਫੈੜ ਗਈ ਕਿ ਕਮਿਹਾਰ ਨੇ ਜ਼ਿੰਦਾ ਸ਼ੇਰ ਨੂੰ ਫੜਿਆ ਹੈ ਪਿੰਡ ਵਾਲੇ ਉਸਦੇ ਘਰ ਦੇ ਸਾਹਮਣੇ ਇਕੱਠੇ ਹੋ ਕੇ ਸ਼ੇਰ ਨੂੰ ਦੇਖਣ ਲੱਗੇ ਤੇ ਉਸ ਦੀ ਬਹਾਦਰੀ ਦੀ ਬਹੁਤ ਤਾਰੀਫ਼ ਕਰਨ ਲੱਗੇ ਉਹਨਾਂ ਨੇ ਕਮਿਹਾਰ ਦੀ ਦਲੇਰੀ ਦੀ ਜ਼ਿਆਦਾ ਤਾਰੀਫ਼ ਅਸਲੀ ਵੀ ਕੀਤੀ ਕਿਉਂਕਿ ਇਹ ਸ਼ੇਰ ਉਹਨਾਂ ਦੀਆਂ ਬੱਕਰੀਆਂ ਤੇ ਮਝਾਂ ਨੂੰ ਖਾ ਗਿਆ ਸੀ ਲੋਕਾਂ ਨੇ ਸ਼ੇਰ ਨੂੰ ਮਾਰਨ ਦੀ ਬੜੀ ਕੋਸ਼ਿਸ਼ ਕੀਤੀ ਪਰ ਹਰ ਵਾਰ ਨਕਾਮੀ ਦਾ ਸਾਹਮਣਾ ਕਰਨਾ ਪਿਆ ਕਮਿਹਾਰ ਨੇ ਲੋਕਾਂ ਨੂੰ ਸਮਝਾਇਆ ਕਿ ਉਸਨੇ ਕੋਈ ਵੱਡਾ ਕੰਮ ਨਹੀਂ ਕੀਤਾ ਉਹ ਤਾਂ ਆਪਣੇ ਗੁੰਮਸ਼ੁਦਾ ਗਧੇ ਨੂੰ ਫੜ ਕੇ ਘਰ ਲਿਆਇਆ ਹੈ ਲੋਕਾਂ ਦੀਆਂ ਗੱਲਾਂ ਸੁਣ ਕੇ ਉਹ ਇਹ ਬਿਲਕੁਲ ਵੀ ਨਾ ਸਮਝ ਸਕਿਆ ਕਿ ਗਧਾ ਸ਼ੇਰ ਵਿੱਚ ਕਿਵੇਂ ਬਦਲ ਗਿਆ ਪਰ ਜਦੋਂ ਕਮਿਆਰ ਨੇ ਸੱਚੀਓ ਆਪਣੇ ਗਧੇ ਦੀ ਥਾਂ ਸ਼ੇਰ ਨੂੰ ਬੰਨਿਆ ਹੋਇਆ ਵੇਖਿਆ ਤਾਂ ਉਹ ਡਰ ਨਾਲ ਬੇਹੋਸ਼ ਹੋ ਕੇ ਡਿੱਗ ਪਿਆ ਉਸ ਦੀ ਪਤਨੀ ਬੜੀ ਮੁਸ਼ਕਲ ਨਾਲ ਉਸ ਨੂੰ ਹੋਸ਼ ਵਿੱਚ ਲਿਆਈ ਤੇ ਉਸ ਨੇ ਉਸ ਦੀ ਬਹਾਦਰੀ ਦੀ ਬਹੁਤ ਦਾਤ ਦਿੱਤੀ ਸੋ ਦੂਜੇ ਪਾਸੇ ਇਸੇ ਰਾਜ ਦਾ ਬਾਦਸ਼ਾ ਆਪਣੇ ਰਾਜ ਉੱਪਰ ਆਏ ਦਿਨ ਹੋ ਰਹੇ ਹਮਲਿਆਂ ਦੀ ਵਜ੍ਹਾ ਨਾਲ ਬੜਾ ਪਰੇਸ਼ਾਨ ਸੀ ਉਹਨਾਂ ਦੀ ਆਪਸ ਵਿੱਚ ਜੰਗ ਸ਼ੁਰੂ ਹੋ ਗਈ ਸੀ ਦੂਜੇ ਰਾਜ ਦਾ ਬਾਦਸ਼ਾ ਬਹੁਤ ਜ਼ਿਆਦਾ ਤਾਕਤਵਰ ਸੀ ਉਹ ਰਾਜਾਂ ਦੇ ਇਲਾਕਿਆਂ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਆਪਣੇ ਕਬਜ਼ੇ ਵਿੱਚ ਕਰਨਾ ਚਾਹੁੰਦਾ ਸੀ ਸੋ ਇਧਰ ਬਾਦਸ਼ਾਹ ਨੇ ਆਪਣੀ ਫੌਜ ਨੂੰ ਤਿਆਰ ਰਹਿਣ ਦਾ ਹੁਕਮ ਦਿੱਤਾ ਪਰ ਉਹ ਇਹ ਵੀ ਜਾਣਦਾ ਸੀ ਕਿ ਦੁਸ਼ਮਣ ਦੀ ਫੌਜ ਕਈ ਗੁਣਾ ਵੱਧ ਤੇ ਤਾਕਤਵਰ ਹੈ ਉਸ ਨੂੰ ਇਨ੍ਹਾਂ ਦਿਨਾਂ ਵਿੱਚ ਇੱਕ ਐਸੇ ਸੂਰਮੇ ਦੀ ਲੋੜ ਸੀ ਜੋ ਇਸ ਦੀ ਫੌਜ ਦੀ ਸਹੀ ਤਰ੍ਹਾਂ ਕਮਾਨ ਸੰਭ ਸਕੇ ਤਾਂ ਜੋ ਦੁਸ਼ਮਣ ਨੂੰ ਹਮੇਸ਼ਾ ਲਈ ਮਾਰ ਭਜਾਇਆ ਜਾ ਸਕੇ ਉਸ ਨੇ ਤੁਰੰਤ ਆਪਣੇ ਵਜ਼ੀਰਾਂ ਤੇ ਮਸ਼ੀਰਾਂ ਨੂੰ ਬੁਲਾਇਆ ਉਹਨਾਂ ਵਿੱਚੋਂ ਇੱਕ ਵਜ਼ੀਰ ਜਿਸ ਦਾ ਨਾਮ ਫਤਿਹ ਜੰਗ ਸੀ ਉਸ ਨੂੰ ਅਚਾਨਕ ਯਾਦ ਆਇਆ ਕਿ ਕਮਿਆਰ ਨਸੀਬ ਵਕਤ ਹੀ ਇੱਕ ਅਜੀਹਾ ਦਲੇਰ ਤੇ ਬਹਾਦਰ ਇਨਸਾਨ ਹੈ ਜਿਸਨੇ ਇਕੱਲੇ ਹੀ ਸ਼ੇਰ ਨੂੰ ਫੜ ਲਿਆ ਐ ਇਸ ਲਈ ਉਸਨੇ ਬਾਦਸ਼ਾਹ ਕੋਲ ਸਾਰੀ ਕਹਾਣੀ ਬਿਆਨ ਕਰ ਦਿੱਤੀ ਤੇ ਕਿਹਾ ਹਜ਼ੂਰ ਸਾਡੇ ਰਾਜ ਵਿੱਚ ਇੱਕ ਨਸੀਬ ਵਖਤ ਨਾਮ ਦਾ ਐਸਾ ਆਦਮੀ ਹੈ ਜੋ ਸਾਡੀ ਫੌਜ ਦੀ ਸਹੀ ਤਰ੍ਹਾਂ ਕਮਾਂਡ ਸਮਝ ਸਕਦਾ ਹੈ ਤੇ ਅਸੀਂ ਆਪਣੇ ਦੁਸ਼ਮਣ ਨੂੰ maat ਦੇਣ ਵਿੱਚ ਕਾਮਯਾਬ ਹੋ ਜਾਵਾਂਗੇ ਬਾਦਸ਼ਾਹ ਨੇ ਤੁਰੰਤ ਇੱਕ ਚਿੱਠੀ ਨਸੀਬ ਵਖਤ ਦੇ ਘਰ ਭੇਜੀ ਜਦੋਂ ਉਸਨੂੰ ਚਿੱਠੀ ਤੋਂ ਪਤਾ ਲੱਗਾ ਕਿ ਉਸਨੂੰ ਫੌਜ ਦਾ ਕਮਾਂਡਰ ਬਣਾਇਆ ਜਾ ਰਿਹਾ ਹੈ ਤਾਂ ਉਹ ਹੈਰਾਨ ਰਹਿ ਗਿਆ ਇਸ ਸਿਪਾਹੀ ਨਾਲ ਤਿਆਰ ਹੋ ਕੇ ਬਾਦਸ਼ਾਹ ਦੇ ਸ਼ਾਹੀ ਮਹਿਲ ਵਿੱਚ ਜਾ ਪਹੁੰਚਿਆ ਬਾਦਸ਼ਾਹ ਨੇ ਉਸ ਦੀ ਖੂਬ ਆਉ ਭਗਤ ਕੀਤੀ ਕੁਮਿਆਰ ਚੱਕਰਾਂ ਵਿੱਚ ਪੈ ਗਿਆ ਕਿ ਇਹ ਮੇਰੇ ਨਾਲ ਕੀ ਹੋ ਰਿਹਾ ਹੈ ਕਿੱਥੇ ਮੈਂ ਇੱਕ ਗਰੀਬ ਸਧਾਰਨ ਕੁਮਿਆਰ ਤੇ ਕਿੱਥੇ ਫੌਜ ਦਾ ਸੈਨਾਪਤੀ ਗਧੇ ਨੇ ਤਾਂ ਸ਼ੇਰ ਵਿੱਚ ਬਦਲ ਕੇ ਮੈਨੂੰ ਸੱਚੀਓਂ ਮੁਸੀਬਤ ਵਿੱਚ ਪਾ ਦਿੱਤਾ ਆ ਆਖਰਕਾਰ ਗਰੀਬ ਕੁਮਿਆਰ ਨਸੀਬ ਵਖਤ ਨੂੰ ਫੌਜ ਦਾ ਸੈਨਾਪਤੀ ਬਣਾ ਦਿੱਤਾ ਗਿਆ ਦੋਸਤੋ ਨੇ ਕਦੇ ਸੁਪਨੇ ਵਿੱਚ ਵੀ ਤਲਵਾਰ ਨਹੀਂ ਚੁੱਕੀ ਸੀ ਤੇ ਨਾ ਹੀ ਕਦੇ ਘੋੜੇ ਤੇ ਸਵਾਰੀ ਕੀਤੀ ਸੀ ਉਹ ਘਰ ਆਇਆ ਤੇ ਸ਼ੇਰ ਤੇ ਬਸ ਗਿਆ ਤੂੰ ਗਧੇ ਤੋਂ ਸ਼ੇਰ ਕਿਵੇਂ ਬਣ ਗਿਆ ਇਹ ਸਾਰੀ ਮੁਸੀਬਤ ਤੇਰੀ ਵਧਿਆ ਨਾਲ ਆਈ ਹੈ ਨਾ ਤੂੰ ਗਧੇ ਤੋਂ ਸ਼ੇਰ ਬਣਦਾ ਤੇ ਨਾ ਹੀ ਮੈਂ ਸੈਨਾਪਤੀ ਬਣਦਾ ਉਸਦੀ ਪਤਨੀ ਉਸ ਨੂੰ ਸਮਝਾਉਂਦੇ ਹੋਏ ਕਹਿਣ ਲੱਗੀ ਕਿਉਂ ਵਿਚਾਰੇ ਸ਼ੇਰ ਨੂੰ ਕਹੀ ਜਾ ਰਹੇ ਹੋ ਇਹਦਾ ਕੋਈ ਕਸੂਰ ਨਹੀਂ ਹੈ ਤੁਹਾਡੇ ਤਾਂ ਨਸੀਬ ਜਾਗ ਪਏ ਨੇ ਖੁਦਾ ਦਾ ਸ਼ੁਕਰ ਅਦਾ ਕਰੋ ਜਿਸ ਨੇ ਤੁਹਾਨੂੰ ਸੈਨਾਪਤੀ ਬਣਾ ਦਿੱਤਾ ਲੱਗਦਾ ਹੈ ਸਾਡੇ ਦਿਨ ਫਿਰਨ ਵਾਲੇ ਨੇ ਹਿੰਮਤ ਨਾ ਹਾਰੋ ਖੁਦਾ ਸਾਡੀ ਮਦਦ ਜ਼ਰੂਰ ਕਰੇਗਾ ਸੋ ਦੂਜੇ ਦਿਨ ਧਮਿਆਰ ਸੈਨਾਪਤੀ ਨਸੀਬ ਵਖਤ ਤਿਆਰ ਹੋ ਕੇ ਸ਼ਾਹੀ ਮਹਿਲ ਪਹੁੰਚਿਆ ਬਾਦਸ਼ਾਹ ਨੂੰ ਮਿਲ ਕੇ ਬੜਾ ਖੁਸ਼ ਹੋਇਆ ਉਸ ਦਾ ਚੰਗੀ ਤਰ੍ਹਾਂ ਸਵਾਗਤ ਕੀਤਾ ਬਾਦਸ਼ਾਹ ਨੇ ਉਸ ਨੂੰ ਫੌਜ ਦੀ ਕਮਾਂਡ ਸੰਭੜ ਦਾ ਹੁਕਮ ਦਿੱਤਾ ਤੇ ਕਿਹਾ ਪड़ोसी ਮੁਲਕ ਦਾ ਬਾਦਸ਼ਾਹ ਜੰਗਾਂ ਦੀਆਂ ਤਿਆਰੀਆਂ ਵਿੱਚ ਮਸਰੂਫ ਹੈ ਉਹ ਰੋਜ਼ ਦੀ ਤਰ੍ਹਾਂ ਸਾਡੇ ਇਲਾਕੇ ਤੇ ਹਮਲੇ ਕਰਦਾ ਰਹਿੰਦਾ ਹੈ ਤੇ ਮੂੰਹ ਦੀ ਖਾਂਦਾ ਹੈ ਸਾਡੀ ਫੌਜ ਵੀ ਜੰਗ ਲਈ ਤਿਆਰ ਹੈ ਤੁਸੀਂ ਅਸਦੀ ਸਹੀ ਤਰ੍ਹਾਂ ਕਮਾਨ ਕਰ ਸਕਦੇ ਹੋ ਕੱਲ ਸਵੇਰੇ ਦੁਸ਼ਮਣ ਦੇ ਸਿਪਾਹੀ ਸਾਡੇ ਵੱਲ ਵਧਣਗੇ ਤੁਸੀਂ ਫੌਜ ਦੇ ਨਾਲ ਮਿਲ ਕੇ ਉਹਨਾਂ ਨੂੰ ਅਜਿਹਾ ਮਜ਼ਾ ਚਖਾਉਣਾ ਹੈ ਕਿ ਉਹ ਹਮੇਸ਼ਾ ਯਾਦ ਰੱਖਣ ਤਾਂ ਜੋ ਉਹ ਇੱਧਰ ਦਾ ਰੌਖ ਦੁਬਾਰਾ ਨਾ ਕਰ ਸਕੇ ਘੁਮਿਆਰ ਨਸੀਬ ਵਖਤ ਤੇ ਉਸਦੀ ਪਤਨੀ ਲਈ ਬਾਦਸ਼ਾਹ ਨੇ ਇੱਕ ਸ਼ਾਨਦਾਰ ਮਕਾਨ ਤਿਆਰ ਕਰਵਾਇਆ ਜਿਸ ਵਿੱਚ ਇੱਕ ਤਬੀਲਾ ਵੀ ਸੀ ਜਿਹਦੇ ਵਿੱਚ ਇੱਕ ਤਾਕਤਵਰ ਘੋੜਾ ਉਸਨੂੰ ਜੰਗ ਦੇ ਮੈਦਾਨ ਵਿੱਚ ਲਿਜਾਣ ਲਈ ਤਿਆਰ ਖੜਾ ਸੀ ਕਮਜ਼ੋਰ ਸੈਨਾਪਤੀ ਨੂੰ ਸਾਰੀ ਰਾਤ ਨੀਂਦ ਨਹੀਂ ਆਈ ਉਹ ਬਹੁਤ ਪਰੇਸ਼ਾਨ ਸੀ ਕਿਉਂਕਿ ਘੋੜਸਵਾਰੀ ਉਸ ਨੂੰ ਆਉਂਦੀ ਨਹੀਂ ਸੀ ਸੈਨਾਪਤੀ ਕੁਮਿਆਰ ਨੇ ਸੋਚਿਆ ਕਿ ਜੇਕਰ ਮੈਂ ਘੋੜੇ ਤੋਂ ਹੇਠਾਂ ਡਿੱਗ ਪਿਆ ਤਾਂ ਹਰ ਕੋਈ ਮੇਰੇ 'ਤੇ ਹੱਸੇਗਾ ਤੇ ਕਹੇਗਾ ਕਿ ਫਾਇਦਾ ਸੈਨਾਪਤੀ ਘੋੜੇ ਤੋਂ ਹੇਠਾਂ ਡਿੱਗ ਪਿਆ ਮੈਂ ਸਵੇਰੇ ਉੱਠ ਕੇ ਘੋੜੇ 'ਤੇ ਸਵਾਰੀ ਕਰਨ ਦੀ ਕੋਸ਼ਿਸ਼ ਕਰਾਂਗਾ ਸਵੇਰ ਹੋਈ ਤਾਂ ਉਸ ਨੇ ਆਪਣੀ ਪਤਨੀ ਨੂੰ ਜਗਾਇਆ ਉਹ ਦੋਵੇਂ ਤਵੇਲੇ ਵਿੱਚ ਗਏ ਜਿੱਥੇ ਇੱਕ ਬਹੁਤ ਹੀ ਸੋਹਣਾ ਘੋੜਾ ਬੰਨਿਆ ਹੋਇਆ ਸੀ ਨਸੀਬ ਵਖਤ ਨੇ ਕਿਹਾ ਕਿ ਘੋੜਾ ਤਾਂ ਬਹੁਤ ਲੰਮਾ ਹੈ ਮੈਂ ਇਸ 'ਤੇ ਸਵਾਰੀ ਕਿਵੇਂ ਕਰਾਂਗਾ ਉਸ ਦੀ ਪਤਨੀ ਨੇ ਸਲਾਹ ਦਿੱਤੀ ਕਿਸ ਘੋੜੇ ਨੂੰ ਉਥੇ ਥੜੇ ਦੇ ਨੇੜੇ ਕਰ ਲਓ। ਇਸ ਦੇ ਪੈਰ ਰੱਖ ਕੇ ਇਸ ਦੀ ਪਿੱਠ ਤੇ ਸਵਾਰ ਹੋ ਜਾਓ। ਕਮਜ਼ੋਰ ਕਮਿਆਰ ਨੇ ਥੜੇ ਦੀ ਮਦਦ ਨਾਲ ਘੋੜੇ ਤੇ ਚੜਨ ਦੀ ਕੋਸ਼ਿਸ਼ ਕੀਤੀ। ਬੜੀਆਂ ਮੁਸ਼ਕਲਾਂ ਦੇ ਬਾਅਦ ਆਖਰ ਉਹ ਘੋੜੇ ਤੇ ਚੜਨ ਵਿੱਚ ਕਾਮਯਾਬ ਹੋ ਗਿਆ। ਉਸ ਨੇ ਮਹਿਸੂਸ ਕੀਤਾ ਕਿ ਪਿੱਠ ਤੇ ਫਿਸਲਣ ਬਹੁਤ ਹੈ। ਉਹਨੇ ਆਪਣੀ ਪਤਨੀ ਨੂੰ ਕਿਹਾ ਕਿ ਮੇਰੇ ਦੋਵੇਂ ਪੈਰ ਰਸੇ ਦੇ ਨਾਲ ਆਪਸ ਵਿੱਚ ਬੰਨ੍ਹ ਦੋ ਕਿਤੇ ਇਦਾਂ ਨਾ ਹੋਵੇ ਕਿ ਮੈਂ ਰਾਹ ਵਿੱਚ ਡਿੱਗ ਪਵਾਂ। ਉਹਦੀ ਪਤਨੀ ਨੇ ਕਿਤੇ ਰੱਸਾ ਲੱਭਿਆ। ਫਿਰ ਰਸੇ ਨੂੰ ਘੋੜੇ ਦੇ ਢੇਹੋਂ ਲਿਜਾ ਕੇ ਕਮਿਆਰ ਦੇ ਦੋਵੇਂ ਪੈਰਾਂ ਨੂੰ ਇੱਕ ਦੂਸਰੇ ਨਾਲ ਬੰਨ੍ਹ ਦਿੱਤਾ। ਮੇਂ ਅਰਦੀ ਪਤਨੀ ਨੇ ਇੱਕ ਕਮਾਲ ਇਹ ਵੀ ਕਰ ਦਿੱਤਾ ਕਿ ਉਸਨੇ ਆਪਣੇ ਪਤੀ ਦੀ ਕਮਰ ਨੂੰ ਵੀ ਰੱਸੇ ਨਾਲ ਚੰਗੀ ਤਰ੍ਹਾਂ ਲਪੇਟਿਆ ਤੇ ਉਸ ਨੂੰ ਵੀ ਲਪੇਟੇ ਮਾਰ ਕੇ ਬੰਨ੍ਹ ਦਿੱਤਾ ਤਾਂ ਜੋ ਉਹ ਡੇਗ ਨਾ ਪਵੇ। কুমਿਆਰ ਨਸੀਬ ਵਖਤ ਨੇ ਕਿਹਾ ਹੁਣ ਮੇਰੇ ਹੱਥ ਵੀ ਘੋੜੇ ਦੀ ਗਰਦਨ ਨਾਲ ਬੰਨ੍ਹੋ। ਇਧਰ ਘੋੜਾ ਤਵੇਲੇ ਤੋਂ ਬਾਹਰ ਨਿਕਲਣ ਲਈ ਬੇਤਾਬ ਸੀ। ਇਸ ਤੋਂ ਪਹਿਲਾਂ ਕਿ কুমਿਆਰ ਦੀ ਪਤਨੀ ਉਸ ਦੀ ਗਰਦਨ ਨਾਲ ਰੱਸਾ ਬੰਨ੍ਹਦੀ ਘੋੜਾ ਅਚਾਨਕ ਉੱਚਲਿਆ ਤੇ ਬਾਹਰ ਨਿਕਲ ਗਿਆ। ਹੁਣ ਹਾਲ ਕੁਝ ਇਹ ਸੀ ਕਿ কুমਿਆਰ ਘੋੜੇ ਦੀ ਪਿੱਠ ਤੇ ਇੱਕ ਬੂਰੀ ਵਾਂਗ ਲੱਦਿਆ ਹੋਇਆ ਬੈਠਾ ਸੀ। ਉਹ ਸਿਰਫ ਰੱਸਿਆਂ ਦੀ ਮਦਦ ਨਾਲ ਘੋੜੇ ਤੋਂ heਠਾ ਡਿੱਗਣ ਤੋਂ ਬ ਉਸਨੇ ਘੋੜੇ ਦੀ ਗਰਦਨ ਨੂੰ ਮਜ਼ਬੂਤੀ ਨਾਲ ਫੜਿਆ ਹੋਇਆ ਸੀ ਉਹ ਰੱਬ ਅੱਗੇ ਬੇਨਤੀਆਂ ਕਰ ਰਿਹਾ ਸੀ ਉਹ ਮੇਰੇ ਰੱਬਾ ਤੂੰ ਮੈਨੂੰ ਕਮਿਆਰ ਤੋਂ ਫੌਜਦਾਰ ਸੈਨਾਪਤੀ ਬਣਾ ਦਿੱਤਾ ਹੁਣ ਇਸ ਮੌਲਕ ਦੀ ਹਿਫਾਜ਼ਤ ਤੇ ਮੇਰੀ ਇੱਜ਼ਤ ਤੇਰੇ ਹੱਥ ਵਿੱਚ ਹੈ ਮੈਂ ਤਾਂ ਇੱਕ ਜ਼ਾਹਿਰ ਤੇ ਗੰਵਾਰ ਇਨਸਾਨ ਹ ਆਪਣੀ ਮਿਹਰਬਾਨੀ ਨਾਲ ਮੇਰੀ ਮਦਦ ਕਰ ਤੇ ਮੈਨੂੰ ਬਚਾ ਲੈ ਇਧਰ ਕਮਿਆਰ ਰੱਬ ਨੂੰ ਅਰਦਾਸਾਂ ਕਰ ਰਿਹਾ ਸੀ ਘੋੜਾ ਬੜੀ ਤੇਜ਼ੀ ਨਾਲ ਗਲੀਆਂ ਵਿੱਚ ਦੌੜ ਰਿਹਾ ਸੀ ਐਨੇ ਵਿੱਚ ਉਸਦੇ ਘੋੜੇ ਨੇ ਸ਼ਹਿਰ ਵੱਲ ਜਾਣ ਵਾਲੇ ਦਰਵਾਜ਼ੇ ਨੂੰ ਆਪਣੇ ਖੁਰਾਂ ਨਾਲ ਤੋੜ ਦਿੱਤਾ ਤੇ ਖੁੱਲੇ ਖੇਤਾਂ ਵਿੱਚ ਨਿਕਲ ਗਿਆ ਘੋੜੇ ਨੇ ਨਦੀਆਂ ਤੇ ਬਾਟਾਂ ਨੂੰ ਪਾਰ ਕੀਤਾ ਹੁਣ ਕਮਿਆਰ ਦਾ ਘੋੜਾ ਭੱਜਦਾ ਭੱਜਦਾ ਜੰਗ ਦੇ ਮੈਦਾਨ ਵੱਲ ਆ ਗਿਆ ਤੇ ਦੁਸ਼ਮਣ ਦੇ ਇਲਾਕੇ ਵੱਲ ਵਧਣ ਲੱਗਾ। ਕਮਿਆਰ ਨੂੰ ਵੀ ਪਤਾ ਲੱਗ ਗਿਆ ਸੀ ਕਿ ਘੋੜਾ ਹੁਣ ਕਿੱਧਰ ਨੂੰ ਜਾ ਰਿਹਾ ਹੈ। ਉਸਨੇ ਘੋੜੇ ਨੂੰ ਰੋਕਣ ਦੀ ਬੜੀ ਕੋਸ਼ਿਸ਼ ਕੀਤੀ। ਸੋ ਜਦੋਂ ਕਮਿਆਰ ਦਾ ਬੇਕਾਬੂ ਘੋੜਾ ਇੱਕ ਦਰਖਤ ਦੇ ਨੇੜੇ ਲੰਘਿਆ ਤਾਂ ਕਮਿਆਰ ਨੇ ਦਰਖਤ ਦੀ ਇੱਕ ਟਾਣੀ ਨੂੰ ਫੜ ਲਿਆ। ਉਹ ਇਸ ਤਰ੍ਹਾਂ ਘੋੜੇ ਨੂੰ ਰੋਕਣਾ ਚਾਹੁੰਦਾ ਸੀ। ਕਮਿਆਰ ਨੇ ਦਰਖਤ ਦੀ ਟਾਣੀ ਨੂੰ ਇੰਨੇ ਜ਼ੋਰ ਨਾਲ ਫੜਿਆ ਕਿ ਦਰਖਤ ਦੀ ਮੋਟੀ ਟਾਣੀ ਟੁੱਟ ਕੇ ਉਸਦੇ ਹੱਥਾਂ ਵਿੱਚ ਆ ਗਈ। ਦੌੜਦੇ ਦੌੜਦੇ ਉਸਨੇ ਅਗਲੇ ਦਰਖਤ ਨੂੰ ਵੀ ਇਸੇ ਤਰ੍ਹਾਂ ਫੜਿਆ। ਉਹਦੀ ਇਧਰ ਦੁਸ਼ਮਣ ਦੇ ਖੇਮੇ ਦੇ ਬਾਹਰ ਇੱਕ ਸਿਪਾਹੀ ਖੜਾ ਇਹ ਸਾਰਾ ਮੰਜ਼ਰ ਦੇਖ ਰਿਹਾ ਸੀ ਉਸ ਨੇ ਆਪਣੇ ਦੁਸ਼ਮਣ ਦੇ ਇਲਾਕੇ ਤੋਂ ਇੱਕ ਘੋੜਸਵਾਰ ਨੂੰ ਵੇਖਿਆ ਜੋ ਆਪਣੇ ਹੱਥਾਂ ਨਾਲ ਹੀ ਦਰਖਤਾਂ ਨੂੰ ਤੋੜਦਾ ਹੋਇਆ ਬੜੀ ਤੇਜ਼ੀ ਨਾਲ ਉਹਨਾਂ ਵੱਲ ਨੂੰ ਵੱਧ ਰਿਹਾ ਸੀ ਉਹ ਸਮਝ ਗਿਆ ਕਿ ਇਹ ਉਹੀ ਸਨਮਾਪਤੀ ਹੈ ਜਿਸ ਨੇ ਜ਼ਿੰਦਾ ਸ਼ੇਰ ਨੂੰ ਫੜਿਆ ਸੀ ਤੇ ਹੁਣ ਇਸ ਨੇ ਹਮਲਾ ਕਰਨ ਦੇ ਇਰਾਦੇ ਨਾਲ ਸਾਡੇ ਇਲਾਕੇ ਵੱਲ ਵਧੇ ਹੋਏ ਦਰਖਤਾਂ ਦੀਆਂ ਟਾਹਣੀਆਂ ਨੂੰ ਤੋੜਨਾ ਸ਼ੁਰੂ ਕਰ ਦਿੱਤਾ ਜੇ ਕਿਤੇ ਇਹਨੇ ਦਰਖਤਾਂ ਦੀਆਂ ਟਾਹਣੀਆਂ ਵਾਂਗ ਸਾਨੂੰ ਵੀ ਤੋੜਨਾ ਸ਼ੁਰੂ ਕਰ ਦਿੱਤਾ ਤਾਂ ਸਿਪਾਈਆਂ ਦੀਆਂ ਹੱਡੀਆਂ ਪਸਲੀਆਂ ਇੱਕ ਹੋ ਜਾਣਗੀਆਂ ਇਦਾਂ ਲੱਗਦਾ ਹੈ ਇਹ ਕੋਈ ਸੈਨਾਪਤੀ ਆਮ ਇਨਸਾਨ ਨਹੀਂ ਹੈ ਇਹ ਜ਼ਰੂਰ ਕੋਈ ਦਾਤ ਹੈ ਸਿਪਾਹੀ ਖੌਫਨਾਕ ਮੰਜ਼ਰ ਨੂੰ ਦੇਖ ਕੇ ਜ਼ੋਰ-ਜ਼ੋਰ ਨਾਲ ਰੌਲਾ ਪਉਣ ਲੱਗ ਪਿਆ ਫਿਰ ਉਸ ਦੀ ਨਿਗਾਹ ਸੈਨਾਪਤੀ ਘਮਿਆਰ ਦੇ ਪਿੱਛੇ ਪਈ ਸੈਨਾਪਤੀ ਦੀ ਫੌਜ ਮੁਕਾਬਲਾ ਕਰਨ ਲਈ ਸਿਰ ਤੇ ਆਣ ਪਹੁੰਚੀ ਸੀ ਸਿਪਾਹੀ ਦੇ ਖੌਫਨਾਕ ਅੰਦਾਜ਼ ਵਿੱਚ ਚਲਾਉਣ ਤੇ ਚੀਕਾਂ ਮਾਰਨ ਨਾਲ ਦੁਸ਼ਮਣ ਦੇ ਖੇਮੇ ਵਿੱਚ ਇੱਕ ਖਲਬਲੀ ਦੀ ਮਚ ਗਈ ਉਹ ਲਗਾਤਾਰ ਰੌਲਾ ਪਾ ਰਿਹਾ ਸੀ ਦੌੜੋ ਦੌੜੋ ਆਪਣੀ ਜਾਨ ਬਚਾਓ ਜ਼ਿੰਦਾ ਸ਼ੇਰ ਨੂੰ ਫੜਨ ਵਾਲਾ ਮਸ਼ਹੂਰ ਸੈਨਾਪਤੀ ਇੱਕ ਭਾਰੀ ਫੌਜ ਲੈ ਕੇ ਆ ਗਿਆ ਹੈ ਇਸ ਫੌਜ ਦਾ ਸੈਨਾਪਤੀ ਇਨਾ ਤਾਕਤਵਰ ਹੈ ਉਹ ਸਾਡਾ ਕੀ ਹਾਲ ਕਰੇਗਾ ਇਹ ਸੁਣ ਕੇ ਦੁਸ਼ਮਣ ਦੇ ਸਾਰੇ ਸਿਪਾਹੀ ਡਰ ਗਏ ਤੇ ਉਹ ਸਾਰੇ ਘੋੜਿਆਂ ਤੇ ਭੱਜਣ ਲੱਗੇ ਉਹਨਾਂ ਦਾ ਬਾਦਸ਼ਾਹ ਆਪਣੇ ਖੇਮੇ ਵਿੱਚ ਬੈਠਾ ਜੰਗ ਦੇ ਮੈਦਾਨ ਦੀ ਸੂਰਤ ਤੇ ਹਾਲ ਦੇਖ ਰਿਹਾ ਸੀ ਜਦੋਂ ਜੰਗ ਦਾ ਪਾਸਾ ਅਚਾਨਕ ਪਲਟ ਗਿਆ ਤਾਂ ਉਹ ਇੱਕਦਮ ਘਬਰਾਇਆ ਤੇ ਉਸਨੇ ਇੱਕ ਖੱਤ ਲਿਖਿਆ ਤੇ ਖੇਮੇ ਵਿੱਚ ਖੱਤ ਨੂੰ ਰੱਖ ਕੇ ਬਾਹਰ ਨਿਕਲ ਗਿਆ ਤੇ ਘੋੜੇ ਤੇ ਸਵਾਰ ਹੋ ਕੇ ਉਹ ਵੀ ਆਪਣੇ ਸਿਪਾਹੀਆਂ ਦੇ ਪਿੱਛੇ ਭੱਜ ਗਿਆ ਘਬਰਾਏ ਹੋਏ ਬਾਦਸ਼ਾਹ ਨੇ ਪਿੱਛੇ ਮੁੜ ਕੇ ਵੀ ਨਹੀਂ ਦੇਖਿਆ ਇੱਧਰ ਜਦੋਂ ਕਮਿਆਰ ਨਸੀਬ ਵਖਤ ਦਾ ਘੋੜਾ ਦੁਸ਼ਮਣ ਦੇ ਖੇਮੇ ਦੇ ਨੇੜੇ ਤੋਂ ਲੰਘਿਆ ਤਾਂ ਉਹ ਖੁਦ ਹੀ ਰੁਕ ਗਿਆ ਘਮਿਆਰ ਨੇ ਕੰਬਦੇ ਹੋਏ ਹੱਥਾਂ ਨਾਲ ਆਪਣੇ ਪੈਰ ਖੋਲੇ ਤੇ ਘੋੜੇ ਤੋਂ ਹੇਠਾਂ ਡਿੱਗ ਪਿਆ। ਇਹ ਤਾਂ ਚੰਗਾ ਹੋਇਆ ਕਿ ਉਸ ਨੂੰ ਘੋੜੇ ਤੋਂ ਹੇਠਾਂ ਡਿੱਗਦਾ ਹੋਇਆ ਕਿਸੇ ਨੇ ਨਹੀਂ ਦੇਖਿਆ। ਉਸ ਨੇ ਦੁਸ਼ਮਣ ਵੱਲ ਨਜ਼ਰ ਮਾਰੀ, ਉਹ ਸਾਰੇ ਦਮ ਦਬਾ ਕੇ ਭੱਜ ਗਏ ਸੀ। ਉਹ ਆਪਣੇ ਦੁਸ਼ਮਣ ਬਾਦਸ਼ਾਹ ਦੇ ਖਿਮੇ ਵਿੱਚ ਦਾਖਲ ਹੋਇਆ ਤਾਂ ਉਸ ਦੀ ਨਜ਼ਰ ਇੱਕ ਖੱਤ ਤੇ ਪਈ ਜੋ ਕਿ ਉਸ ਨੇ ਆਪਣੀ ਜੇਬ ਵਿੱਚ ਰੱਖ ਲਿਆ। ਘਮਿਆਰ ਸੈਨਾਪਤੀ ਨਸੀਬ ਵਖਤ ਪੈਦਲ ਹੀ ਘਰ ਵੱਲ ਨੂੰ ਰਵਾਨਾ ਹੋ ਗਿਆ। ਰਸਤੇ ਵਿੱਚ ਲੋਕਾਂ ਨੇ ਉਸ ਨੂੰ ਵੇਖਿਆ ਤਾਂ ਉਹ ਆਦਬ ਨਾਲ ਝੁਕਣ ਲੱਗੇ। ਜਦੋਂ ਉਹ ਘਰ ਪਹੁੰਚਿਆ ਤਾਂ ਉਸ ਨੇ ਆਪਣੀ ਪਤਨੀ ਨੂੰ ਜੇਬ ਵਿੱਚੋਂ ਖੱਤ ਕੱਢ ਕੇ ਦਿੰਦੇ ਹੋਏ ਇੱਕ ਖਾਤ ਨੂੰ ਆਪਣੇ ਬਾਦਸ਼ਾਹ ਦੇ ਸ਼ਾਹੀ ਮਹਿਲ ਵਿੱਚ ਲੈ ਜਾ ਤੇ ਹਾਂ ਮੇਰੀ ਇੱਕ ਗੱਲ ਕੰਨ ਖੋਲ ਕੇ ਸੁਣ ਲਓ ਰੱਬ ਨੇ ਸਾਡੀ ਇੱਜ਼ਤ ਰੱਖ ਲਈ ਹੈ ਹੁਣ ਮੈਂ ਆਪਣੀ ਆਉਣ ਵਾਲੀ ਜ਼ਿੰਦਗੀ ਵਿੱਚ ਘੋੜੇ ਦੀ ਪਿੱਠ ਤੇ ਕਦੇ ਨਹੀਂ ਬੈਠਾਂਗਾ ਖਾਤ ਬਾਦਸ਼ਾਹ ਨੂੰ ਦੇ ਦਿਓ ਇਸ ਵਿੱਚ ਕੀ ਲਿਖਿਆ ਹੈ ਮੈਨੂੰ ਨਹੀਂ ਪਤਾ ਹਾਂ ਬਾਦਸ਼ਾਹ ਨੂੰ ਇਹ ਜ਼ਰੂਰ ਦੱਸ ਦਿਓ ਕਿ ਦੁਸ਼ਮਣ ਡਰ ਕੇ ਭੱਜ ਗਿਆ ਤੇ ਵਾਪਸ ਸਾਡੇ ਮੁਲਕ ਵੱਲ ਮਾੜੀ ਨਜ਼ਰ ਨਾਲ ਨਹੀਂ ਦੇਖੇਗਾ ਹੁਣ ਮੈਂ ਸੌਣ ਜਾ ਰਿਹਾ ਮੇਰਾ ਇਕੱਲਾ-ਕੱਲਾ ਜੋੜ ਹਿੱਲ ਗਿਆ ਹੈ ਘੋੜੇ ਨੇ ਮੇਰੀ ਹੱਡੀ ਪਸਲੀ ਇੱਕ ਕਰ ਰੱਖੀ ਹੈ ਕੁਮਯਾਰ ਨਸੀਬ ਵਖਤ ਦੀ ਪਤਨੀ ਖਤ ਲੈ ਕੇ ਸ਼ਾਹੀ ਮਹਿਲ ਵੱਲ ਰਵਾਨਾ ਹੋ ਗਈ। ਜਦੋਂ ਬਾਦਸ਼ਾਹ ਨੇ ਦੁਸ਼ਮਣ ਦਾ ਖਤ ਪੜ੍ਹਿਆ ਤਾਂ ਉਸਨੇ ਆਪਣੇ ਨਵੇਂ ਸੈਨਾਪਤੀ ਦੀ ਬਹੁਤ ਤਾਰੀਫ਼ ਕੀਤੀ ਤੇ ਕਿਹਾ, "ਤੁਹਾਡਾ ਪਤੀ ਇਸ ਵੇਲੇ ਕਿੱਥੇ ਹੈ?" ਕੁਮਯਾਰ ਦੀ ਪਤਨੀ ਬੋਲੀ, "ਹਜ਼ੂਰ, ਉਹ ਤਾਂ ਬਹੁਤ ਥੱਕਿਆ ਹੋਇਆ ਹੈ ਤੇ ਘਰ ਵਿੱਚ ਆਰਾਮ ਕਰ ਰਿਹਾ ਹੈ। ਤੁਹਾਡਾ ਹੁਕਮ ਹੋਵੇ ਤਾਂ ਮੈਂ ਉਸ ਨੂੰ ਜਗਾ ਦੇਵਾਂ ਤੇ ਤੁਹਾਡੀ ਖਿਦਮਤ ਵਿੱਚ ਭੇਜ ਦੇਵਾਂ।" ਬਾਦਸ਼ਾਹ ਨੇ ਕਿਹਾ, "ਨਹੀਂ ਨਹੀਂ, ਉਸ ਨੂੰ ਹੁਣ ਜਗਾਉਣਾ ਨਹੀਂ ਹੈ। ਆਰਾਮ ਕਰਨ ਦਿਓ। ਕੱਲ ਸਵੇਰੇ ਸਾਡੇ ਕੋਲ ਭੇਜਣਾ। ਅਸੀਂ ਉਸ ਨੂੰ ਇਨਾਮ ਨਾਲ ਨਿਵਾਜਾਂਗੇ।" ਕੁਮਯਾਰ ਦੀ ਪਤਨੀ ਬੋਲੀ, "ਜੀ ਜਨਾਬ ਸਵੇਰ ਹੋਈ ਤਾਂ ਕਮਯਾਰ ਨਸੀਬ ਵਖਤ ਪੈਦਲ ਹੀ ਘਰ ਤੁਰਵਾਨਾ ਹੋ ਗਿਆ। ਗਲੀਆਂ ਵਿੱਚ ਲੋਕ ਉਸ ਦਾ ਸਵਾਗਤ ਕਰਨ ਲਈ ਰੰਗ-ਬਰੰਗੀਆਂ ਝੰਡੀਆਂ ਲੈ ਕੇ ਖੜੇ ਸੀ। ਉਹ ਖੁਸ਼ੀ ਦਾ ਭਰਪੂਰ ਇਜ਼ਹਾਰ ਕਰ ਰਹੇ ਸੀ। ਉਹ ਇਹ ਜਾਣਦੇ ਸੀ ਕਿ ਇਸ ਸੈਨਾਪਤੀ ਨੇ ਦੁਸ਼ਮਣ ਨੂੰ ਮਾਰ ਪਜਾਇਆ ਹੈ। ਸਾਡੇ ਸੈਨਾਪਤੀ ਵਿੱਚ ਕਿੰਨੀ ਸਾਦਗੀ ਹੈ। ਘੋੜੇ ਤੇ ਸਵਾਰ ਹੋਣ ਦੀ ਬਜਾਏ ਪੈਦਲ ਹੀ ਸ਼ਾਹੀ ਮਹਿਲ ਵੱਲ ਜਾ ਰਿਹਾ ਹੈ। ਲੋਕ ਇੱਕ ਦੂਸਰੇ ਨਾਲ ਗੱਲਾਂ ਕਰ ਰਹੇ ਸੀ। ਕਮਯਾਰ ਸ਼ਾਹੀ ਮਹਿਲ ਵਿੱਚ ਪਹੁੰਚਿਆ ਤਾਂ ਬਾਦਸ਼ਾਹ ਨੇ ਉਸ ਨੂੰ ਬੜੀ ਇੱਜ਼ਤ ਨਾਲ ਆਪਣੇ ਨਾਲ ਵਾਲੀ ਕੁਰਸੀ ਤੇ ਬੈਠਣ ਦਾ ਮਾਣ ਬਖਸ਼ਿਆ। ਉਹ ਦੋਵੇਂ ਕੋਈ ਦੇਰ ਤੱਕ ਆਪਸ ਵਿੱਚ ਗੱਲਾਂ ਕਰਦੇ ਰਹੇ ਇਸ ਤੋਂ ਬਾਅਦ ਬਾਦਸ਼ਾਹ ਨੇ ਉਸ ਨੂੰ ਢੇਰ ਸਾਰੇ ਤੋਹਫਿਆਂ ਨਾਲ ਨਿਵਾਜਿਆ ਰਾਜ ਵਿੱਚ ਅਮਨ ਸ਼ਾਂਤੀ ਹੋ ਗਈ ਲੋਕ ਖੁਸ਼ਹਾਲ ਹੋ ਗਏ ਦੁਸ਼ਮਣ ਮੁਲਕ ਦੇ ਬਾਦਸ਼ਾਹ ਨੇ ਦੁਬਾਰਾ ਹਮਲਾ ਕਰਨ ਦੀ ਜ਼ਰੂਰਤ ਨਹੀਂ ਕੀਤੀ ਦੋਸਤੋ ਇਹ ਕਹਾਣੀ ਸਾਡੇ ਲਈ ਇੱਕ ਵੱਡੀ ਸਿੱਖਿਆ ਹੈ ਕਿ ਜ਼ਿੰਦਗੀ ਵਿੱਚ ਹਾਲਾਤ ਕਦੋਂ ਵੀ ਬਦਲ ਸਕਦੇ ਨੇ ਕਿਸਮਤ ਦੇ ਮੋੜ ਅਕਸਰ ਅਜਿਹੇ ਹੁੰਦੇ ਨੇ ਜੋ ਸਾਨੂੰ ਹੈਰਾਨ ਕਰ ਦਿੰਦੇ ਨੇ ਪਰ ਸਾਡਾ ਸੱਚਾ ਚਰਿੱਤਰ ਸਾਡੀ ਨਿਸ਼ਠਾ ਤੇ ਦਲੇਰੀ ਸਾਨੂੰ ਹਰ ਹਾਲਾਤ ਵਿੱਚ ਸਹੀ ਰਾਹ ਤੇ ਲੈ ਜਾ ਸਕਦੇ ਨੇ ਜਿੱਥੇ ਸਾਨੂੰ ਕੋਈ ਰਾਹ ਨਹੀਂ ਨਜ਼ਰ ਆਉਂਦਾ ਉੱਥੇ ਵੀ ਸਾਡਾ ਧੀਰਜ ਤੇ ਸੱਚਾਈ ਸਾਡੇ ਲਈ ਇੱਕ ਨਵਾਂ ਰਾਹ ਖੋਲ ਸਕਦੇ ਨੇ ਇਸ ਕਹਾਣੀ ਦੇ ਹੌਸਲੇਮੰਦ ਨਤੀਜੇ ਸਾਨੂੰ ਯਕੀਨ ਦਿਲਾਉਂਦੇ ਨੇ ਕਿ ਜੋ ਵੀ ਹੈ ਸਾਨੂੰ ਕਦੇ ਵੀ ਆਪਣੇ ਵਿਸ਼ਵਾਸ ਤੇ ਸੱਚਾਈ ਦਾ ਸਾਥ ਨਹੀਂ ਛੱਡਣਾ ਚਾਹੀਦਾ ਅਸੀਂ ਅਕਸਰ ਸੋਚਦੇ ਹਾਂ ਕਿ ਜ਼ਿੰਦਗੀ ਸਧਾਰਨ ਹੈ ਤੇ ਹਰ ਦਿਨ ਇੱਕੋ ਜਿਹੇ ਮੋੜ ਤੇ ਮੁੱਕਦੀ ਹੈ ਪਰ ਕਿਸਮਤ ਕਦੇ ਵੀ ਕਿਸੇ ਵੀ ਸਮੇਂ ਕਿਤੇ ਵੀ ਬਦਲ ਸਕਦੀ ਹੈ ਇਸ ਕਹਾਣੀ ਦਾ ਅੰਤ ਸਾਨੂੰ ਦੱਸਦਾ ਹੈ ਕਿ ਸਾਡੀ ਮਿਹਨਤ ਤੇ ਸੱਚਾਈ ਨੂੰ ਕਦੇ ਵੀ ਹੱਥੋਂ ਨਾ ਜਾਣ ਦਿਓ ਕਿਉਂਕਿ ਇਹੀ ਉਹ ਗੁਣ ਨੇ ਜੋ ਸਾਨੂੰ ਹਰ ਹਾਲਾਤ ਵਿੱਚ ਅੱਗੇ ਵਧਾਉਂਦੇ ਹਨ ਸੋ ਕਹਾਣੀ ਨੂੰ ਪੂਰੀ ਸੁਣਵਾਉਣ ਵਾਸਤੇ ਆਓ ਜੀ ਦਾ ਬਹੁਤ-ਬਹੁਤ ਧੰਨਵਾਦ ਕਿਰਪਾ ਕਰਕੇ ਲਾਇਕ ਕਮੈਂਟ ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਬਹੁਤ-ਬਹੁਤ ਧੰਨਵਾਦ